ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ETT 5994 ਦੀਆਂ ਬੈਕਲੌਗ ਦੀਆਂ 2994 ਪੋਸਟਾਂ ਭਰਨ ਲਈ Backlog Union ਵੱਲੋਂ ਉਲੀਕੇ ਗਏ ਇੱਕ ਹੋਰ Protest ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਲਗਭਗ 3 ਸਾਲ ਪਹਿਲਾਂ ETT 5994 ਭਰਤੀ ਦੀ ਜਦੋਂ ਐਡਵਰਟੀਜ਼ਮੈਂਟ ਆਈ ਸੀ, ਤਾਂ ਇਸ ਵਿੱਚ ਭਰਤੀ ਨੂੰ ਦੋ ਹਿੱਸਿਆਂ ਵਿੱਚ ਵੰਡਿਆ ਗਿਆ ਸੀ, ਭਾਵ ਕਿ 3000 ਫਰੈਸ਼ ਪੋਸਟਾਂ ਤੇ 2994 ਬੈਕਲੌਗ ਦੀਆਂ ਪੋਸਟਾਂ। ਇਹ ਭਰਤੀ ਕਈ ਤਰ੍ਹਾਂ ਦੇ ਵਿਵਾਦਾਂ ਵਿੱਚ ਘਿਰਦੀ ਰਹੀ ਤੇ ਫਿਰ ਇਸ ਵਿੱਚੋਂ ਨਿਕਲਣ ਲਈ ਲੰਬਾ ਸਮਾਂ ਲੰਘਦਾ ਗਿਆ। ਆਖਰ ਕੁਝ ਸਮਾਂ ਪਹਿਲਾਂ ਲਗਭਗ 2670 ਫਰੈਸ਼ ਪੋਸਟਾਂ ਲਈ ਸਰਕਾਰ ਦੁਆਰਾ ਚੁਣੇ ਹੋਏ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਦੇ ਕੇ ਸਕੂਲਾਂ ਵਿੱਚ ਤਾਇਨਾਤ ਕਰ ਦਿੱਤਾ ਗਿਆ ਸੀ, ਪਰੰਤੂ ਬਾਕੀ 2994 ਬੈਕਲੌਗ ਦੀਆਂ ਪੋਸਟਾਂ ਨੂੰ ਡੀ-ਰਿਜ਼ਰਵ ਕਰਨ ਦੇ ਪ੍ਰੋਸੈਸ ਨੂੰ ਠੰਡੇ ਬਸਤੇ ਵਿੱਚ ਹੀ ਪਾ ਕੇ ਰੱਖਿਆ ਹੋਇਆ ਹੈ। ਅੱਜ ਦੀ ਸਥਿਤੀ ਇਹ ਹੈ ਕਿ ਇਸ ਭਰਤੀ ਦੀਆਂ ਲਗਭਗ 3500 ਪੋਸਟਾਂ ਅਜੇ ਖਾਲੀ ਹਨ, ਕਿਉਂਕਿ ਜਿਨ੍ਹਾਂ 2670 ਉਮੀਦਵਾਰਾਂ ਨੂੰ ਅਪੁਆਇੰਟਮੈਂਟ ਲੈਟਰ ਦਿੱਤੇ ਗਏ ਹਨ, ਉਹਨਾਂ ਵਿੱਚੋਂ ਵੀ ਕਾਫੀ ਗਿਣਤੀ ਵਿੱਚ ਉਮੀਦਵਾਰ ਨਾਟ ਜੁਆਇਨਿੰਗ ਦੀ ਕੈਟਾਗਰੀ ਵਿੱਚ ਆਉਣਗੇ, ਕਿਉਂਕਿ ਪੈਰਲਲ ਹੀ ETT 2364 ਭਰਤੀ ਪੂਰੀ ਕਰਨ ਦਾ ਪ੍ਰੋਸੈਸ ਵੀ ਚੱਲ ਰਿਹਾ ਹੈ ਤੇ ਕਈ ਉਮੀਦਵਾਰ ETT 2364 ਵਿੱਚ ਸਿਲੈਕਟ ਹੋ ਕੇ ਜੁਆਇਨ ਕਰ ਚੁੱਕੇ ਹਨ। ਹੁਣ ਗੱਲ ਕਰਦੇ ਹਾਂ ਬੈਕਲੌਗ ਦੀਆਂ 2994 ਪੋਸਟਾਂ ਪਲੱਸ ਨਾਟ ਜੁਆਇਨਿੰਗ ਦੀਆਂ ਪੋਸਟਾਂ, ਯਾਨੀ ਲਗਭਗ 3500 ਬਾਕੀ ਬਚਦੀਆਂ ਪੋਸਟਾਂ ਲਈ ਸੰਘਰਸ਼ ਕਰਦੇ ਉਮੀਦਵਾਰਾਂ ਸੰਬੰਧੀ। ETT 5994 Backlog Union ਲੰਬੇ ਸਮੇਂ ਤੋਂ ਹੀ ਮੰਗ ਕਰਦੀ ਆ ਰਹੀ ਹੈ ਕਿ ਕਿਉਂਕਿ 5994 ਭਰਤੀ ਦਾ ਮਤਲਬ 5994 ਪੂਰੀ ਭਰਤੀ ਹੈ, ਇਸ ਲਈ ਸਾਰੀ ਭਰਤੀ ਲਈ ਇੱਕ ਵੱਡੀ ਮੈਰਿਟ ਲਿਸਟ ਇਕੱਠੀ ਹੀ ਜਾਰੀ ਕੀਤੀ ਜਾਵੇ। ਪਰੰਤੂ ਉਹਨਾਂ ਦੀ ਇਸ ਮੰਗ ਨੂੰ ਸਰਕਾਰ ਨੇ ਕਈ ਤਰ੍ਹਾਂ ਦੇ ਬਹਾਨੇ ਘੜ ਕੇ ਦਰਕਨਾਰ ਕੀਤੀ ਰੱਖਿਆ, ਜਿਸ ਕਰਕੇ ਉਹਨਾਂ ਨੂੰ ਅਨੇਕਾਂ ਹੀ Protest ਲਗਾਉਣੇ ਪਏ ਹਨ, ਕਦੇ ਸੰਗਰੂਰ ਵਿਖੇ, ਕਦੇ ਮੋਹਾਲੀ ਵਿਖੇ ਤੇ ਕਦੇ ਸਿੱਖਿਆ ਮੰਤਰੀ ਦੇ ਪਿੰਡ ਗੰਭੀਰਪੁਰ ਵਿਖੇ। ਪਰੰਤੂ ਉਹਨਾਂ ਦੀਆਂ ਮੰਗਾਂ ਜਿਉਂ ਦੀਆਂ ਤਿਉਂ ਹੀ ਲਟਕ ਰਹੀਆਂ ਹਨ। ਅਜੇ 7 ਮਈ 2025 ਨੂੰ ਹੀ ETT 2994 Backlog Union ਦੇ ਆਗੂਆਂ ਨੂੰ ਇੱਕ ਮੀਟਿੰਗ ਦੌਰਾਨ ਸਰਕਾਰ ਦੁਆਰਾ ਭਰੋਸਾ ਦਿੱਤਾ ਗਿਆ ਸੀ ਕਿ ਇੱਕ ਹਫ਼ਤੇ ਵਿੱਚ ਹੀ 2994 ਪੋਸਟਾਂ ਡੀ ਰਿਜ਼ਰਵ ਕਰਨ ਦਾ ਪ੍ਰੋਸੈਸ ਸ਼ੁਰੂ ਕਰ ਦਿੱਤਾ ਜਾਵੇਗਾ, ਪਰੰਤੂ ਅਜਿਹਾ ਹੋਇਆ ਨਹੀਂ। ਨਿਰਾਸ਼ ਹੋ ਕੇ ਹੁਣ ETT 2994 backlog union ਨੂੰ ਮਜਬੂਰ ਹੋ ਕੇ ਇੱਕ ਹੋਰ ਪ੍ਰੋਟੈਸਟ ਲਗਾਉਣਾ ਪੈ ਰਿਹਾ ਹੈ। ਯੂਨੀਅਨ ਨੇ ਕਾਡਰ ਨੂੰ ਕਾਲ ਦਿੱਤੀ ਹੈ ਕਿ ਸੰਗਰੂਰ ਵਿਖੇ ਮਿਤੀ 18/5/2025 ਦਿਨ ਐਤਵਾਰ ਨੂੰ ਵੱਡੀ ਗਿਣਤੀ ਵਿੱਚ ਪਹੁੰਚ ਕੇ ਇਸ ਪ੍ਰੋਟੈਸਟ ਨੂੰ ਕਾਮਯਾਬ ਬਣਾਇਆ ਜਾਵੇ, ਤਾਂ ਜੋ ਸਰਕਾਰ ਤੇ ਵੱਧ ਤੋਂ ਵੱਧ ਦਬਾਅ ਬਣਾ ਕੇ 2994 ਬੈਕਲੌਗ ਦੀਆਂ ਪੋਸਟਾਂ ਤੇ ਨਾਟ ਜੁਆਇਨਿੰਗ ਦੀਆਂ ਪੋਸਟਾਂ, ਜੋ ਲਗਭਗ 3500 ਦੇ ਕਰੀਬ ਬਣਦੀਆਂ ਹਨ, ਉਹਨਾਂ ਨੂੰ ਭਰਨ ਲਈ ਸਰਕਾਰ ਨੂੰ ਮਜਬੂਰ ਕੀਤਾ ਜਾ ਸਕੇ। ਯੂਨੀਅਨ ਨੂੰ ਕਾਡਰ ਪ੍ਰਤੀ ਥੋੜ੍ਹਾ ਰੋਸ ਵੀ ਹੈ ਕਿ ਨੌਕਰੀ ਤਾਂ ਸਾਰੇ ਹੀ ਬਾਕੀ ਰਹਿੰਦੇ ਉਮੀਦਵਾਰ ਲੈਣਾ ਚਾਹੁੰਦੇ ਹਨ, ਪਰੰਤੂ ਆਪਣੇ ਹੱਕਾਂ ਲਈ ਲੜਨ ਤੋਂ ਪਤਾ ਨਹੀਂ ਕਿਉਂ ਕੰਨੀ ਕਤਰਾ ਰਹੇ ਹਨ। ਇਹ ਗੱਲ ਵੀ ਕੋਈ ਲੁਕੀ ਛਿਪੀ ਨਹੀਂ ਕਿ ਜਦੋਂ ਤੱਕ ਵੱਡਾ ਇਕੱਠ ਦਿਖਾ ਕੇ ਆਪਣੇ ਹੱਕਾਂ ਲਈ ਆਵਾਜ਼ ਨਹੀਂ ਉਠਾਈ ਜਾਂਦੀ, ਉਦੋਂ ਤੱਕ ਸਰਕਾਰ ਚੁੱਪੀ ਧਾਰ ਕੇ ਟਾਈਮ ਪਾਸ ਕਰਨ ਦੇ ਰਸਤੇ ਹੀ ਚੱਲਦੀ ਰਹਿੰਦੀ ਹੈ। ਇਸ ਲਈ ETT 5994 ਭਰਤੀ ਦੇ 2994 ਬੈਕਲੌਗ ਦੀਆਂ ਪੋਸਟਾਂ ਡੀ ਰਿਜ਼ਰਵ ਕਰਾਉਣ ਲਈ ਉਮੀਦਵਾਰਾਂ ਨੂੰ ਵੱਡੀ ਗਿਣਤੀ ਵਿੱਚ ਪ੍ਰੋਟੈਸਟ ਵਿੱਚ ਪਹੁੰਚ ਕੇ ਆਪਣੇ ਹੱਕਾਂ ਲਈ ਆਵਾਜ਼ ਉਠਾਉਣੀ ਪਵੇਗੀ, ਤਾਂ ਹੀ ਜੁਲਾਈ ਮਹੀਨੇ ਤੱਕ ਸਕੂਲਾਂ ਵਿੱਚ ਪਹੁੰਚਣ ਦੀ ਉਮੀਦ ਰੱਖੀ ਜਾ ਸਕਦੀ ਹੈ। ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ETT 5994 ਭਰਤੀ ਦੀਆਂ ਖਾਲੀ ਪਈਆਂ ਲਗਭਗ 3500 ਪੋਸਟਾਂ ਭਰਨ ਲਈ ਸਰਕਾਰ ਕਦੋਂ ਹਾਂ ਪੱਖੀ ਰੁਖ ਅਪਣਾਉਂਦੀ ਹੈ ਤੇ ਸਿੱਖਿਆ ਕ੍ਰਾਂਤੀ ਲਿਆਉਣ ਵਾਲੇ ਬੇਰੁਜ਼ਗਾਰਾਂ ਨੂੰ ਕਦੋਂ ਅਧਿਆਪਕ ਬਣਾ ਕੇ ਮਿਸ਼ਨ ਸਿੱਖਿਆ ਕ੍ਰਾਂਤੀ ਨੂੰ ਸਿਰੇ ਚੜ੍ਹਾਉਂਦੀ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।